Maud Kalan ਦੇ ਵਿੱਚ ਹੋਈ ਬੇਅਦਬੀ। ਦਰਅਸਲ Maud Kalan ਦੇ ਰਵਿਦਾਸ ਮੁਹੱਲੇ ਦੇ ਵਿੱਚ ਸ਼੍ਰੀ ਰਵਿਦਾਸ ਮੰਦਿਰ ਵਿੱਚ ਬੀਤੀ ਰਾਤ ਇੱਕ ਵਿਅਕਤੀ ਵੱਲੋਂ ਮੂਰਤੀ ਖੰਡਿਤ ਕੀਤੀ ਗਈ ਅਤੇ ਵਸਤਰਾਂ ਨੂੰ ਵੀ ਅੱਗ ਲਗਾਈ ਗਈ। ਘਟਨਾ ਦੌਰਾਨ ਵਿਅਕਤੀ ਨੇ ਮੋਬਾਈਲ ਮੌਕੇ ਤੇ ਛੱਡ ਦਿੱਤਾ। ਸਥਾਨਕ ਲੋਕਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਗੋਬਿੰਦ ਸਿੰਘ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮਾ ਦਰਜ ਕਰ ਲਿਆ। ਸਥਾਨਕ ਭਾਈਚਾਰੇ ਨੇ ਘਟਨਾ ਤੇ ਗਹਿਰਾ ਰੋਸ ਜ਼ਾਹਰ ਕੀਤਾ ਤੇ ਕਿਹਾ, ਇਸ ਪਿੱਛੇ ਸਾਜ਼ਿਸ਼ਕਾਰ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਥਾਣਾ ਮੌੜ ਇੰਚਾਰਜ ਤਰਨਦੀਪ ਸਿੰਘ ਨੇ ਦੱਸਿਆ ਕਿ ਵਿਅਕਤੀ ਵੱਲੋਂ ਮੂਰਤੀ ਅਤੇ ਗੋਲਕ ਨੂੰ ਨੁਕਸਾਨ ਪਹੁੰਚਾਇਆ ਗਿਆ ਤੇ ਉੱਤੇ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਇਹ ਲਗਭਗ ਰਾਤ ਰਵਿਦਾਸੀਆ ਮੁਹੱਲਾ ਜੀ ਤੇ ਲਗਭਗ ਰਾਤ 12 ਕੁ ਵਜੇ ਦੇ ਕਰੀਬ ਗੱਲ ਆਈ ਹੈ ਸਾਹਮਣੇ ਜੀ।
ਹੂੰ ਹੂੰ
ਤੇ ਆਪਣੇ ਰਵਿਦਾਸ ਮੰਦਿਰ ਦੇ ਅੰਦਰ ਹੀ ਬੇਅਦਬੀ ਹੋਈ ਹੈ, ਦਰਬਾਰ ਸਾਹਿਬ 'ਚ ਸਰੂਪਾਂ ਦੀ ਬੇਅਦਬੀ ਹੋਈ ਹੈ ਜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ।
ਅੱਛਾ। ਹੂੰ
ਹਾਂਜੀ। ਤੇ ਇਹ ਜੀ ਜਦੋਂ ਸੁਬਾਹ ਸੰਗਤ ਮੱਥਾ ਟੇਕਣ ਆਉਂਦੀ ਹੈ ਜੀ ਸੁਬਾਹ, ਤੇ ਆਪਣਾ ਮੁੰਡਾ ਆਇਆ ਜੀ ਉਹਨਾਂ ਨਾਲ ਬਿੱਲਾ ਜੀ, ਤੇ ਉਹ ਸੁਬਾਹ ਜਦੋਂ ਮੱਥਾ ਟੇਕਣ ਆਇਆ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਰੌਲਾ ਪਾਇਆ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ? ਹੂੰ ਹੂੰ
ਤੇ ਇਸ ਵਿਸ਼ੇ 'ਤੇ ਸਾਰੇ ਜਦੋਂ ਇਕੱਠੇ ਕਰਿਆ ਜੀ ਸਾਰੇ ਵੀ ਐਂ ਕਰਕੇ ਵੀ ਇੱਧਰ ਰਵਿਦਾਸ ਮੰਦਿਰ 'ਚ ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ ਜੀ।
ਅੱਛਾ। ਹੂੰ
ਤਾਂ ਇਸ ਤੋਂ ਬਾਅਦ ਹੀ ਸਾਰਾ ਮੁਹੱਲਾ ਇਕੱਠਾ ਹੋਇਆ ਅਤੇ ਧਰਮਸ਼ਾਲਾ 'ਚ ਅਨਾਉਂਸਮੈਂਟ ਵਗੈਰਾ ਕੀਤੀ ਅਤੇ ਜਿਹੜੇ ਥਾਂ ਮਤਲਬ ਅੰਦਰ ਬੇਅਦਬੀ ਹੋਈ ਹੈ ਜੀ, ਉੱਥੇ ਮਤਲਬ ਜਿਹੜਾ ਬੰਦਾ ਵਿਅਕਤੀ ਸੀਗਾ ਜੀ, ਉਹਦਾ ਉੱਥੇ ਪ੍ਰੂਫ ਮਿਲਿਆ ਜੀ, ਉਹਦਾ ਫੋਨ ਪਿਆ ਸੀਗਾ, ਤਾਂ ਕਰਕੇ ਉਸ ਬੇਅਦਬੀ ਦੇ ਬਾਰੇ ਪਤਾ ਲੱਗਿਆ ਜੀ।
ਹੂੰ
ਹਾਂਜੀ, ਇਸ ਤੋਂ ਬਾਅਦ ਫਿਰ ਥਾਣੇ ਫੋਨ ਕੀਤਾ ਜੀ, ਇੱਥੇ ਮੁਲਾਜ਼ਮ ਆਏ ਜੀ। ਅੱਗੇ ਫਿਰ ਉਹਨਾਂ ਨੇ ਜਿਹੜਾ ਮਤਲਬ ਬੇਅਦਬੀ ਕਰੀ ਸੀ ਜਿਨ੍ਹਾਂ ਨੇ, ਅਤੇ ਉਹਨਾਂ ਨੂੰ ਥਾਣੇ ਲੈ ਜਾਇਆ ਗਿਆ ਅਤੇ ਉਹਨਾਂ 'ਤੇ ਕਾਰਵਾਈ ਅਗਲੀ ਬਣਦੀ ਕਾਰਵਾਈ ਕਰੀ ਗਈ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਵੀ ਇਨਸਾਫ ਹੋਣਾ ਚਾਹੀਦਾ ਜੀ। ਜਿਸ ਨੇ ਵੀ ਵਿਅਕਤੀ ਨੇ ਮਤਲਬ ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ ਗਾ ਜੀ, ਮਤਲਬ ਰਲ ਕੇ ਕੋਈ ਸਿਆਸਤ ਆ, ਇਹ ਦੋ ਤਿੰਨ ਜਣਿਆਂ ਦੀ ਸਿਆਸਤ ਹੋਊਗੀ ਜੀ। ਤਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਨ੍ਹਾਂ ਨੇ ਮਹਾਰਾਜ ਦਾ ਮਤਲਬ ਬਸਤਰ ਸਾੜੇ ਨੇ, ਬੇਅਦਬੀ ਕਰੀ ਹੈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਦੁਸਹਿਰਾ ਸਿੰਘ ਜੀ, ਬਹੁਜਨ ਸਮਾਜ ਪਾਰਟੀ ਇੰਚਾਰਜ ਹਲਕਾ ਮੌੜ ਜੀ, ਕੋਆਰਡੀਨੇਟਰ ਜ਼ਿਲ੍ਹਾ ਬਠਿੰਡਾ। ਸਾਨੂੰ ਸਰ ਸਵੇਰੇ ਪਤਾ ਲੱਗਿਆ, ਰਾਤੀ ਦਾ ਮਸਲਾ ਇਹ 12-1 ਵਜੇ ਤਕਰੀਬਨ, ਵੀ ਜਿਹੜੇ ਗੁਰੂ ਸਾਹਿਬਾਂ ਦੇ ਮਤਲਬ ਕਿ ਸਰੂਪ ਸਾਹਿਬਾਨ ਸੀਗੇ, ਰਮਾਲਾ ਸਾਹਿਬ ਸੀਗੇ ਤੇ ਗ੍ਰੰਥ ਸੀਗੇ, ਉਹਨਾਂ ਦੀ ਬੇਅਦਬੀ ਕੀਤੀ, ਜੋ ਕਿ ਉਹ ਬੇਅਦਬੀ ਦੇ ਵਿੱਚ ਇੱਕ ਗੋਬਿੰਦ ਸਿੰਘ ਬੰਦਾ ਨਾਂ ਪਾਇਆ ਜਾਂਦਾ ਹੈਗਾ, ਜੋ ਕਿ ਇਹ ਮਤਲਬ ਕਿ ਉਹਨਾਂ ਦਾ ਬਰੂਪ ਵਗੈਰਾ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਮੰਦਿਰ ਸਾਹਿਬ ਦੇ ਵਿੱਚ ਡਿੱਗਿਆ ਗਾ। ਇਸ ਤੋਂ ਪਤਾ ਲੱਗਿਆ, ਨਹੀਂ ਤਾਂ ਕੋਈ ਮਤਲਬ ਕਿ ਸਾਨੂੰ ਨਹੀਂ ਪਤਾ ਲੱਗਦਾ ਸੀਗਾ, ਕਿਉਂਕਿ ਸਾਡਾ ਤਕਰੀਬਨ ਕਮ ਸੇ ਕਮ 2 ਕਿਲੋਮੀਟਰ ਤੇ ਘਰ ਆ। ਸਾਨੂੰ ਸੁਬਾਹ ਪਤਾ ਲੱਗਿਆ ਗਾ। ਰਾਤ ਇੱਥੇ ਜਿਹੜੇ ਸੇਵਾਦਾਰ ਸੀ ਉਹਨਾਂ ਦੇ ਦੱਸਣ ਦੇ ਮੁਤਾਬਕ ਗੋਬਿੰਦ ਸਿੰਘ ਅੱਗੇ ਜਿਹੜੇ ਹੋਰ ਵੀ ਨਾਲ ਆ ਜਿਹੜੇ ਕਰਾਉਣ ਵਾਲੇ ਆ। ਸਾਨੂੰ ਮਸਲਾ ਇਹ ਆ ਵੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ ਕਿ ਜਿਹੜਾ ਕਰਨ ਵਾਲਾ ਉਹ ਤਾਂ ਹੈਗੀ ਆ, ਵੀ ਕਰਾਉਣ ਵਾਲਾ ਜਿਹੜਾ ਉਹ ਵੱਧ ਦੋਸ਼ੀ ਆ।
ਕਿਉਂਕਿ ਉਹਨਾਂ ਨੂੰ ਇੰਟਰੋਗੇਟ ਕਰਕੇ, ਇਨਕੁਆਇਰੀ ਕਰਕੇ ਉਹ ਬੰਦੇ ਸਾਹਮਣੇ ਕੀਤੇ ਜਾਣ ਪਬਲਿਕ ਦੇ। ਸਾਡੇ ਮਤਲਬ ਗੁਰੂ ਸਾਹਿਬਾਂ ਨੇ ਜਿਨ੍ਹਾਂ ਨੇ ਮਤਲਬ ਕਿ ਇਹ ਬੇਅਦਬੀ ਕਰੀ ਆ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਆ ਜੀ, ਇਹੀ ਪ੍ਰਸ਼ਾਸਨ ਨੂੰ ਬੇਨਤੀ ਆ, ਕਿਉਂਕਿ ਸਾਡਾ ਜਿਹੜਾ ਸਰਬ ਸਮਾਜ ਆ ਇਹ ਬਹੁਤ ਮਤਲਬ ਕਿ ਘਬਰਾਹਟ ਦੇ ਵਿੱਚ ਆ ਤੇ ਅਫਸੋਸ ਦੇ ਵਿੱਚ ਆ, ਕਿਉਂਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਆ, ਗੁਰੂ ਸਾਹਿਬਾਨਾਂ ਦਾ ਮਤਲਬ ਕਿ ਜਿਹੜਾ ਇਹਨਾਂ ਨੇ ਆਦਰ ਸਤਿਕਾਰ ਨਹੀਂ ਕੀਤਾਗਾ, ਉਹਦੇ ਮੁਤਾਬਕ ਬਹੁਤ ਘਬਰਾਹਟ ਦੇ ਵਿੱਚ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਹੀ ਜਿਹੜੇ ਮੁਲਜ਼ਮ ਆ ਤੇ ਕਰਾਉਣ ਵਾਲੇ ਆ, ਉਹਨਾਂ ਤੇ FIR ਪਰਚਾ ਮੁਕੱਦਮਾ ਦਰਜ ਕੀਤਾ ਜਾਵੇ, ਨਹੀਂ ਅਗਲੀ ਕਾਰਵਾਈ ਤੇ ਅਗਲੇ ਦਿਨਾਂ ਦੇ ਵਿੱਚ ਇੱਥੇ ਮਤਲਬ ਕਿ ਪੰਜਾਬ ਲੈਵਲ ਤੇ ਕੰਮ ਪਹੁੰਚ ਜਾਊਗਾ, ਫਿਰ ਕੱਲ੍ਹ ਨੂੰ ਮਤਲਬ ਕਿ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਇੰਨੀ ਕੁ ਬੇਨਤੀ ਹੈ।
ਇਹ ਅੱਜ ਨਾ ਸਾਨੂੰ ਮਾਰਨਿੰਗ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਪਿੰਡ Maud ਕਲਾਂ ਵਿਖੇ ਗੁਰੂ ਰਵਿਦਾਸ ਮੰਦਿਰ ਹੈਗਾ, ਉੱਥੇ ਕਿਸੇ ਅਣਜਾਣ ਵਿਅਕਤੀ ਨੇ ਜਿਹੜਾ ਮੰਦਿਰ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਕੇ ਨਾਲੇ ਤਾਂ ਮੂਰਤੀ ਦੀ ਭੰਨ ਤੋੜ ਕੀਤੀ ਤੇ ਨਾਲੇ ਗੱਲੇ ਵਿੱਚੋਂ ਵੀ ਪੈਸੇ ਵਗੈਰਾ ਚੋਰੀ ਕੀਤੇ ਆ, ਜਿਹੜੇ ਕਿ ਗੁਰੂ ਰਵਿਦਾਸ ਸਮਾਜ ਦੇ ਲੋਕਾਂ ਦੇ ਮਨਾਂ ਵਿੱਚ ਠੇਸ ਪਹੁੰਚੀ, ਜਿਹਦੇ ਤਹਿਤ ਅਸੀਂ ਅੱਜ ਕਾਰਵਾਈ ਕਰਦੇ ਹੋਏ ਗੁਰਦੀਪ ਸਿੰਘ ਸਨਾ ਮੰਦਰ ਸਿੰਘ ਵਾਸੀ Maud ਕਲਾਂ ਦੇ ਬਿਆਨਾਂ 'ਤੇ ਮੁਕੱਦਮਾ ਨੰਬਰ 8 ਮਿਤੀ 13/1/2026 ਅੰਡਰ ਸੈਕਸ਼ਨ 299, ਜਿਹੜੀ ਕਿ ਪੁਰਾਣੀ 295 ਏ ਹੈਗੀ ਹੈ, 324 4, 331 4, 305 D BNS ਥਾਣਾ ਮੌੜ ਵਿਖੇ ਦਰਜ ਰਜਿਸਟਰ ਕਰ ਲਿਆ। ਇਹ ਹੈਗਾ ਬਰਖਲਾਫ ਗੋਬਿੰਦ ਸਿੰਘ ਸਨ of Hansa Singh ਵਾਸੀ ਵਾਰਡ ਨੰਬਰ 2 Maud ਕਲਾਂ ਦੇ ਬਰਖਲਾਫ, ਜੋ ਕਿ ਇਹਨੂੰ ਅਸੀਂ ਰਾਊਂਡ ਅਪ ਵੀ ਕਰ ਲਿਆ ਤੇ ਇਹਦੇ ਜਾਬਤੇ ਅਨੁਸਾਰ ਜਿਹੜੀ ਗ੍ਰਿਫਤਾਰੀ ਪਾਈ ਜਾ ਰਹੀ ਹੈਗੀ।